ਮੇਰਾ ਨਾਂ ਜੀ ਬਲਦੇਵ ਸਿੰਘ ਹੈ। ਮੈਂ ਘੰਟਾ ਘਰ ਇੰਚਾਰਜ ਦੀ ਡਿਊਟੀ ਨਿਭਾ ਰਿਹਾ ਜੀ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਥੇ ਕੱਲ੍ਹ ਪ੍ਰੇਮੀ ਸਿੰਘ ਸੇਵਾ ਕਰਨ ਆਉਂਦਾ ਕਾਫੀ ਲੰਮੇ ਸਮੇਂ ਤੋਂ। ਉਹਨੂੰ ਕੱਲ੍ਹ ਮਿਰਗੀ ਦਾ ਦੌਰਾ ਪਿਆ ਸੀਗਾ ਤੇ ਮੈਂ ਪ੍ਰੇਮੀ ਸਿੰਘਾਂ ਨੂੰ ਪੁੱਛਿਆ ਵੀ ਕੀ ਗੱਲ ਹੋਈ? ਉਹ ਆਂਦੇ ਜੀ ਇਹਨੂੰ ਮਿਰਗੀ ਦਾ ਦੌਰਾ ਪਹਿਲਾਂ ਵੀ ਪੈਂਦੇ ਆ। ਤੇ ਮੈਂ ਕਿਹਾ ਵੀ ਚਲੋ ਠੀਕ ਹੈ, ਤੇ ਮੈਂ ਕਿਹਾ ਇਹਨੂੰ ਲੰਮੇ ਪਾ ਦਿਓ। ਲੰਮੇ ਪਾ ਦਿੱਤਾ। ਵਾਪਸ ਆਏ ਤੇ ਉਹ ਹਾਲੇ ਉੱਦਾਂ ਸੀਗਾ, ਤੇ ਮੈਂ ਕਿਹਾ ਇਹ ਤੇ ਪਾਣੀ ਨੂੰ ਛਿੱਟੇ ਮਾਰੋ, ਕੀ ਪਤਾ ਵੀ ਕੀ। ਓਨੇ ਚਿਰ ਨੂੰ ਉਹ ਡੈੱਡ ਹੋ ਚੁੱਕੇ ਸੀਗੇ। ਉਹਨਾਂ ਪਰ ਅਟੈਕ ਹੋ ਗਿਆ, ਕੀ ਗੱਲ ਆ। ਤੇ ਉਹ ਫਿਰ ਅਸੀਂ ਉਹਨਾਂ ਦੇ ਘਰ ਇਨਫੋਰਮ ਕੀਤਾ ਤੇ ਉਹਨਾਂ ਦੀ ਸਿਸਟਰ ਨੇ ਫੋਨ ਚੁੱਕਿਆ। ਸਿਸਟਰਾਂ ਦੀ ਵੀ ਮੈਂ ਆ ਰਹੀ ਹਾਂ ਮਾ- ਮਾਤਾ ਜੀ ਨੂੰ। ਫਿਰ ਅਸੀਂ ਇਹਨਾਂ ਨੂੰ ਉੱਥੋਂ ਡਿਸਪੈਂਸਰੀ 'ਤੇ ਖੜਿਆ ਗੁਰੂ ਰਾਮਦਾਸ ਨਿਵਾਸ 'ਚ, ਤੇ ਉਸ ਤੋਂ ਬਾਅਦ ਅਸੀਂ ਗੁਰੂ ਰਾਮਦਾਸ ਹਸਪੀਟਲ ਲੈ ਕੇ ਤੇ ਮੁੜ ਕੇ ਸ਼ਾਮਾਂ ਨੂੰ ਪ੍ਰੇਮੀ ਸਿੰਘਾਂ ਨੇ ਉਹਦੇ ਘਰ ਡੈੱਡ ਬੋਡੀ ਪਹੁੰਚਾ ਦਿੱਤੀ।
ਕਿੰਨੇ ਸਮੇਂ ਤੋਂ ਸੇਵਾ ਕਰਨ ਆ ਰਹੇ ਸੀ ਤੇ ਕਿਸ ਜਗ੍ਹਾ ਤੇ ਰਹਿਣ ਵਾਲੇ ਸੀ ਉਹ?
ਕਾਫੀ ਲੰਮੇ ਸਮੇਂ ਤੋਂ ਸੇਵਾ ਕਰ ਰਿਹਾ ਸੀ। ਮੈਂ ਤੇ ਇਹ ਉਹ ਸੁਲਤਾਨਵਿੰਡ ਰੋਡ ਦੇ ਰਹਿਣ ਵਾਲੇ ਸੀ।
ਰੋਜ਼ਾਨਾ ਇਸੇ ਤਰੀਕੇ ਸੇਵਾ ਕਰਦੇ?
ਰੋਜ਼ਾਨਾ ਇਸੇ ਤਰੀਕੇ ਨਾਲ ਸੇਵਾ ਕਰਦੇ, ਪਰ ਪਰਿਕਰਮਾ 'ਚ ਵੀ ਕਰਦੇ ਸੀ, ਅੱਗੇ ਵੀ ਕਰਦੇ ਸੀ, ਇੱਥੇ ਵੀ ਕਰਦੇ।
ਪਹਿਲਾਂ ਵੀ ਕਦੀ ਇਸ ਤਰੀਕੇ ਉਹਨਾਂ ਨੂੰ ਦੌਰਾ ਵਗੈਰਾ ਪਿਆ?
ਹਾਂ ਹਾਂਜੀ, ਦੌਰਾ ਦੋ ਤਿੰਨ ਵਾਰੀ ਪਹਿਲਾਂ ਹੀ ਪੈ ਚੁੱਕੇ ਜੀ। ਠੀਕ ਹੈ ਜੀ।